ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਵਧੀਆ। ਤੇ ਅੱਜ ਸ਼ਨੀਵਾਰ ਦਿਨ ਹੋ ਗਿਆ ਤੇ ਅੱਜ ਛੁੱਟੀ, ਅੱਜ ਸਵੇਰ ਦਾ ਟਾਈਮ ਆ, ਦਸ ਵੱਜ ਗਏ ਤੇ ਆਪਾਂ ਘਰ ਦਾ ਸਮਾਨ ਲੈ ਕੇ ਆਵਾਂਗੇ ਅੱਜ। ਤੇ ਅੱਜ ਦਿਨ ਵਧੀਆ, ਧੁੱਪ ਵੀ ਵਧੀਆ ਨਿਕਲੀ ਆ। ਤੇ ਚਜ਼ੇਨਾ ਚੱਲੇ ਆਪਾਂ ਤੇ ਉੱਥੇ ਦੇਖਦੇ ਜੇ ਮਾਰਕੀਟ ਵੀ ਲੱਗੀ ਹੋਈ, ਘੁੰਮਾਂਗੇ ਵਿੱਚ ਤੇ ਬਾਕੀ ਕੰਟੀਨਿਊ ਕਰਦੇ ਬਲੌਗ ਨੂੰ। ਸਾਨੇ ਸਤਿ ਸ੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਲਓ ਜੀ, ਪਹੁੰਚ ਗਏ ਐਕੋਮੀ। ਲਓ ਜੀ, ਇੱਥੋਂ ਹੁਣ ਸਮਾਨ ਲੈਂਦੇ ਆ। ਮੇਰੇ ਸਤਿ ਸ੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਤੇ ਕਿੱਦਾਂ?
ਕਿੱਦਾਂ?
ਤਾਲਿਆਂ ਕਰਕੇ ਸਮਾਨ ਲੱਗਾ ਆ, ਲੋਕੀ ਫਿਰ ਗਿਫਟ ਦਿੰਦੇ ਆ। ਆ ਵੀ ਇਹ ਤਾਂ ਦੂਜੇ ਆ ਨਾ, ਦੋਲਚੇ ਆ।
Pandoro
ਸਲਾਮੇ ਪਿਕਾਂਤੇ ਹੋ ਗਏ, ਸਾਰਾ ਕੁਛ, ਫਰਮਾਜੋ ਹੋ ਗਈ, ਇਹ ਗਿਫਟ ਦਿੰਦੇ ਆ।
Formaggio
burger ਵੀ ਯਾਰ ਆ ਸਲਾਮੇ ਪਿਕਾਂਤੇ ਵਿੱਚ ਆ, ਮੀਟ ਆ ਸੂਰ ਦਾ। ਲਓ ਜੀ, ਹੁਣ ਆਪਾਂ ਆਏ ਆ ਮੋ ਮੋਤੋਨੀਆ ਤੇ ਇਹ ਪੁਰਾਣੀਆਂ ਚੀਜ਼ਾਂ ਦਾ ਨਾ ਜੀ, ਜਿਹੜੀਆਂ ਟੁੱਟੀਆਂ ਭੱਜੀਆਂ ਦਾ ਉਹਦਾ ਕਈ ਕੁਛ ਹੀ ਬਣਾਇਆ, ਜਿੱਦਾਂ ਕੋਈ ਵੀ ਕਬਾੜ ਦੀ ਚੀਜ਼ ਆ। ਤੇ ਹੁਣ ਦੇਖਦੇ ਜਾ ਕੇ, ਇੱਥੇ ਐਂਟਰੀ ਫ੍ਰੀ ਆ ਤੇ ਇਹ ਪੈ ਜਾਂਦਾ ਰਿਮਨੀ ਨਾਰਥ। ਤੇ ਇੱਦਾਂ ਨਹੀਂ ਸਾਰਾ ਕੋਈ ਕੋਈ ਵੀ ਚੀਜ਼ ਪੁਰਾਣੀ ਆ, ਉਹਦਾ ਜੋੜ ਜੋੜ ਕੇ ਦੇਖੋ ਬਣਾਇਆ ਕਬਾੜ ਦਾ ਹੀ। ਦੇਖਿਆ ਕੀ ਬਣਾਇਆ ਆਹ? ਕੋਈ ਪੁਰਾਣਾ ਮੋਟਰਸਾਈਕਲ ਆ, ਉਹਦਾ ਦੇ ਲੋ ਕੀ ਨਹੀਂ ਆ ਕਾਰ ਬਣਾਤਾ। ਆ ਵੀ ਪੁਰਾਣਾ ਆ ਕੁਛ।
ਡੈਡੀ, ਇੰਨੇ ਵੱਡੇ ਅੱਗੇ ਹੈਗੇ ਸੀ।
ਹੂੰ ਇਹ ਸਾਨੇ ਆ ਬਣਾਇਆ ਕਾਹਦਾ ਆ ਇਹ?
ਤੈਨੂੰ ਪਤਾ?
ਪਤਾ ਨਹੀਂ ਕੀ ਚੀਜ਼ ਕੋਈ ਪੁਰਾਣੀ ਹੈ ਨਾ।
ਦਾ ਅੱਗੇ
ਤੋ ਕਾਰੇ ਨਿਕਾਨਾ ਅੱਛਾ
ਇੰਨੇ ਵੱਡੇ ਅੱਗੇ
ਕੀੜੇ ਮਕੌੜੇ ਪੁਰਾਣੇ ਬਣਾਏ ਆ ਦੇਖ ਵੀਰੇ।
ਹਾਂ, ਅੱਗੇ ਇੰਨੇ ਵੱਡੇ।
ਤੋ ਕਾਰੇ ਨਿਕਾਨਾ
ਡੈਡੀ, ਆ ਦੇਖੀ।
ਆ ਪਤਾ ਨਹੀਂ ਕੀ ਬਣਾਇਆ ਦੇਖ।
ਪਤਾ ਨਹੀਂ, ਡਾਇਨਾਸੌਰ ਹੋਣਾ।
ਦੇਣਾ ਸਾ
ਡੈਡੀ, ਆ ਦੇਖੀ ਸਪਾਈਡਰ।
ਆਹਾ ਮੱਕੜੀ ਆ ਬਣਾਈ।
ਉੱਥੇ ਗਾਈਆਂ।
ਦੇਖੋ ਪੁਰਾਣੀਆਂ ਚੀਜ਼ਾਂ ਨੂੰ ਕਲਰ ਕਰਕੇ ਨਹੀਂ ਦੇਖ ਲਾ ਕੀ ਕੁਛ ਬਣਾਤਾ। ਜਿਹੜੀਆਂ ਕਬਾੜ 'ਚ ਚੀਜ਼ਾਂ ਹੁੰਦੀਆਂ ਉਹੀ ਆ ਦੇਖ ਲਓ। ਵੀਰੇ ਕੀ ਹੈ ਵੀਰੇ, ਤੂੰ ਕਰੇ ਨਹੀਂ ਕਰਨਾ ਉਦਾਂ ਤਾਂ ਚੱਲ ਡੈਗਦੇ ਨਹੀਂ, ਪਰ ਫੇਰ ਵੀ
ਐ ਐਦਾਂ ਤੂੰ ਕਰ ਕੱਲਾ ਹੱਥ ਐਦਾਂ ਫੜਦਾ ਕਰ ਤੂੰ।
ਬੱਤਖ ਬਣਾਈ ਆ।
ਯੋ ਇਹ ਹੁੰਦੇ ਰੋਬੋਟ ਕੌਣ ਹੈ? ਇਹਦਾ ਗੱਡੀ ਹੁੰਦਾ ਆ ਰੋਬੋਟ ਤੇ ਹੈਗਾ ਮਿਸਟਰ ਜੀ, ਉਹ ਹੈਗਾ ਹੈਗਾ ਸੀ ਇਹਦਾ
ਆ ਪਤਾ ਨਹੀਂ ਕੀ ਪੁਰਾਣਾ ਕੁਛ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਕਦ ਕਿਹਦੀਆਂ ਕਿਹਦੀਆਂ ਬਣਾਈਆਂ ਤੇ।
ਬਰੂਮ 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 ਬਰੂਮ। ਓਕੇ, ਮਾਮਾ my turn. ਲਾਈਏ ਤਿੰਨ ਦੋ ਇੱਕ।
ਚਲਾ ਲਓ।
ਵੀਰੇ ਵੀਰੇ ਇੱਧਰ ਨੂੰ ਮੂੰਹ ਕਰ
ਵੀਰੇ, ਬੈਠ ਇਹਨੂੰ ਮੂੰਹ ਕਰਕੇ, ਥੱਲੇ ਬੈਠ, ਥੱਲੇ ਬੈਠ,
ਵੀਰੇ, ਵੀਰੇ ਲੁੱਕ, ਵੀਰੇ ਲੁੱਕ।
ਥੱਲੇ ਬੈਠ।
ਵੀਰ ਨੇ ਦੇਖ।
ਓ ਯਾ, ਇਹ ਇੰਡੀਆ ਤੋਂ ਮੈਂ ਮੰਗਾਇਆ।
ਵੀਰੇ, ਹਵਾ ਦੇ।
ਹਾਂ, ਟਾਇਰ ਦੇਖ ਕਿੱਡਾ ਕਿੱਡਾ ਮੂਹਰੇ ਲਾਇਆ।
ਨਾ ਇਹ ਆ ਡੈਡੀ, ਮੈਂ ਪਤਾ ਕਿੱਥੇ ਮੰਗਾਇਆ?
ਇਹਦੇ ਸ਼ੋਲੇ ਫਿਲਮ 'ਚ ਸੀਗਾ।
ਵੀਰੇ ਨੇ ਬਣਾਇਆ।
ਡੈਡੀ, ਆ ਮੈਂ ਪਤਾ ਕਿੱਥੇ ਮੰਗਾਇਆ?
ਹੂੰ
ਇਹ ਮੈਂ ਅਬ ਇਹ ਮੈਂ ਅਫਗਾਨਿਸਤਾਨ ਤੋਂ ਮੰਗਾਇਆ।
ਆ ਲਾਪੇ ਦਾ ਦੇਖੋ ਕੀ ਬਣਾਇਆ ਨੇ।
ਹੂੰ ਹਾਂ, ਨਹੀਂ ਕਿੰਨੇ ਬਣਾਇਆ
ਇਹ ਆਪਣੀ ਗੱਡੀ
ਉਹਦੇ ਘਰਾਂ
ਛਾਨੇ ਵਿੱਚ ਨਹੀਂ ਚੜ ਸਕਦੇ ਮੇਰੇ ਹਿਸਾਬ ਨਾਲ। ਓਏ ਚੜੀ ਨਾ ਸ਼ਾ।
ਨਹੀਂ ਸਰ, ਚਾਰ ਤਾਂ ਸੱਤ ਹੈ ਉਹਦੀ ਇਤਨੀ ਮੇਰੇ ਕੋ ਸਪਾਚ ਹੈ।
ਹਾਂ,
ਵੀ ਨਾ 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 ਨਾ।
ਇੰਜਣ ਜਿਹੜੇ ਮੋਟਰਸਾਈਕਲਾਂ ਦੇ ਵਿੱਚ ਇੰਜਣ ਹੁੰਦੇ ਆ ਜਾਂ ਕੋਈ ਆਹ ਤੇ ਗੇਜ ਆ ਲੱਗੀ ਆ। ਚੀਜ਼ਾਂ ਦੇਖ ਲਾ ਕਿਹੜੇ ਭਾਈ ਦਾ ਇਹ ਤਿੰਨ ਤਿੰਨ ਬੰਦਿਆਂ ਨੇ ਬਣਾਇਆ ਇਹ।
ਲੱਗਦਾ ਬਹਿ ਸਕਦਾ ਪਰ ਮੇਰੇ ਸਪਾਸੀਓ ਨਹੀਂ ਹੈਗਾ।
ਇੱਕ ਬੁੜੀ ਆ।
ਡੈਡੀ, ਆ ਕੀ ਹੈ?
ਵੀਰ, ਡਿੱਗ ਜੂਗਾ।
ਵੀਰੇ ਹਿਲਾਉਣਾ ਨਹੀਂ ਪੁੱਤ।
ਹਾਂ,
ਕੱਸੇ ਆ ਉਹਨਾਂ ਨੇ ਬਣਾ ਕੇ ਲਾ।
ਹੂੰ
It's really cool.
ਉਹ ਨੀਲਾ ਕਵਰ ਚੱਲਣ ਲੱਗੇ ਹਾਂ ਵੀ।
ਮੇਰੇ ਹਿਸਾਬ ਨਾਲ ਆਹੋ ਉਹ ਬਣਾਉਂਦੇ ਵੀ ਇੱਥੇ ਹੋਣੇ ਆ। ਤੇ ਗਰਾਜ ਆ ਪੁਰਾਣਾ ਉਹਨਾਂ ਦਾ। ਆ ਮੁਲੇਤੋਂ ਖੜੀ ਪੁਰਾਣੀ, ਪਤਾ ਨਹੀਂ ਕਿਹੜੇ ਸਾਲ।
ਬਾਬੂ ਕਹਿੰਦਾ ਦੇਖ ਲੈ ਇੱਧਰ ਨੂੰ।
ਨੋ ਐਂਟਰੀ ਫਾਰ ਪਬਲਿਕ, ਇੱਧਰ ਜਾ ਨਹੀਂ ਸਕਦੇ।
ਕਹਿੰਦੇ nine seven ten
ਵੀਰੇ ਲੁੱਕ,
ਵੀ ਕੀ ਆ?
ਵੀਰ ਨੂੰ ਇਦਾਂ ਦੀਆਂ ਚੀਜ਼ਾਂ ਪਸੰਦ ਆ। ਜਿਹੜੇ
one ten five. Who are you?
ਆ ਪੁਰਾਣੀ ਮਸ਼ੀਨ ਆ ਜਿਹੜੀ
Who are you?
ਇਹਦਾ ਇਹ ਵੀ ਰੱਖੀ ਆ ਦੇਖੋ।
ਅੱਜ ਟਰੱਕ ਨਹੀਂ, ਟਰੱਕਾਂ ਦੇ ਮੂੰਹ ਨਹੀਂ ਜਿਹੜੇ ਪੁਰਾਣੇ, ਉਹਦਾ ਬਣਾਇਆ ਦੇਖ।
ਇਹ ਗਾਰਾਂ ਹੋਵੇ ਵਿੱਚ ਨੂੰ ਮਰਜ਼ੀ ਕਰ ਤਾਂ
ਧਿਆਨ ਨਾਲ ਵੀਰੇ,
ਓ ਮੇਰੀ
ਦੇ ਦੇ
ਆ ਪੁਰਾਣੀ ਕਾਰ ਦਾ ਦੇਖੀ, ਪਤਾ ਨਹੀਂ ਕਿਹੜੇ ਸੰਨ ਦੀ ਹੋਣੀ, ਦੇ ਲਾ ਕਿੱਥੋਂ ਚੀਜ਼ਾਂ ਲਿਆਂਦੀਆਂ ਹੋਣੀਆਂ।
ਦੁਬਾਰਾ ਖੋਲਣਾ ਉਹਨਾਂ ਨੂੰ।
ਹਵਾ ਚੱਲਦੀ ਹੈ ਨਾ ਇੱਥੇ।
ਡੈਡੀ ਡੈਡੀ ਇਹ ਉਹ ਡੈਡੀ ਨੂੰ ਬਾਰੀ ਮਾਰ।
ਉਹ ਇੱਧਰ ਉਹ ਗੁੱਡੀਆਂ ਨਾ ਪੁੱਠੀਆਂ ਟੰਗੀਆਂ ਨੇ,
ਗੁਰ ਵੇਲੋ ਗੁਰ ਵੇਲੋ।
ਗੁੱਡੀਆਂ ਪੁੱਠੀਆਂ ਟੰਗੀਆਂ ਉਹਨਾਂ ਦੇ।
ਹੁਣ ਕੋਈ ਦਿਖਾਉਣਾ ਤੈਨੂੰ
ਡੈਡੀ ਆ ਦੇਖੀ,
ਆ ਸਾਹਮਣੇ
ਸੰਨ ਦੇ ਲਾ ਮੋਟਰਸਾਈਕਲ, ਵਧੀਆ ਚੀਜ਼ ਬਣਾਈ ਆ।
ਡੈਡੀ ਇੱਥੇ ਪਬਲਿਕ ਦੇਖੀ,
ਉਹ ਇੱਧਰ ਦੇਖ ਪਹਿਲਾਂ ਅੱਜ
ਡੈਡੀ ਉਹ ਦੇਖੀ ਪਬਲਿਕ ਨੂੰ ਕਿੱਦਾਂ।
ਆ ਵੀ ਕੋਈ ਜਾਨਵਰ ਬਣਾਇਆ ਹੈ ਹਨਾ ਜਾਨੀ।
ਉਹ
ਕੀ ਇਹ ਕੀ ਹੈ ਸ਼ਾਨੇ? ਵੀਰੇ ਨੂੰ ਪਤਾ ਹੋਣਾ। ਵੀਰੇ ਵੀਰੇ ਕੀ ਆ ਇਹ? ਅੱਖ ਜੀ ਆ ਉਹਦੇ। ਵੀ ਕੌਣ ਆ ਇਹ?
I
ਵੀਰਾ ਕਹਿੰਦਾ what the hell.
Oh, what the hell?
ਆ ਕਿੰਨਾ ਕੁਝ ਬਣਾਇਆ ਬਣਾਇਆ ਹੈ ਖੁਦ ਇਹ
Mama, Mama, Mama,
ਕਿੱਥੇ ਮਾਮਾ
ਮਸ਼ੀਨਾਂ ਦਾ ਬਣਾਇਆ ਦੇਖੀ ਕੀ ਕੁਛ।
ਵੀਰੇ ਨੂੰ ਉਹ ਦਿਖਾਉਣਾ
ਚਲੋ
ਮੈਨੂੰ ਸਟੈਚੂ ਪਸੰਦ ਹੈ, ਹਨਾ?
ਆ ਵੀ ਕੋਈ ਪੁਰਾਣੀ ਗੱਡੀ ਆ ਉਹਦਾ। ਵੀ ਨੂੰ ਅੱਜ ਨੇ ਪਸੰਦ ਆ।
ਡੈਡੀ ਡੈਡੀ ਗਾੜਾ
ਵੀਰੇ ਬਟਨ ਦੱਬਦਾ ਏਦਾਂ ਥੋੜੀ ਉੱਡਣ ਲੱਗਿਆ।
ਹਮ
ਕਿੰਨਾ ਬਣਿਆ ਉਹ ਗਾਂਹ ਦਾ ਕਿੱਦਾਂ ਬਣਿਆ?
ਇੱਥੇ ਤੱਕ ਹੀ ਹੋਣਾ।
ਨਹੀਂ, ਉਹ ਮੂਹਰੇ ਉਹ ਰੋਬੋਟ ਬਣਾਇਆ
ਹਾਂ ਆ ਪੁਰਾਣੇ ਟਰੱਕ ਉਹ ਜਿਹੜੇ ਫੌਜੀਆਂ ਵਾਲੇ ਦੇਖ। ਨਹੀਂ ਆਹ ਫੌਜੀਆਂ ਵਾਲੇ ਨਹੀਂ ਹੈਗੇ, ਇਹ ਮਰ ਗਏ ਪਤਾ ਨਹੀਂ ਕਿਹੜਾ ਦੇਖ ਲਾ।
ਦੇਖੀ what the hell?
ਇਹ ਤਾਂ ਬਸ ਦੇ ਦੇ।
ਉਹ ਵੀਰੇ ਰੋਬੋਟ ਕਿੱਦਾਂ ਮੱਛੀ ਬਣਾਈ ਆ ਕਹਿੰਦੇ ਮੱਛੀ।
ਅਰੇ ਕੀ ਫਿਸ਼
ਆਹੋ ਮੱਛੀ ਬਣਾਈ ਆ।
ਫਿਸ਼ ਇਹਨੂੰ ਖਾ ਲਾ।
ਆ ਜਾ ਆ ਜਾ, ਲੱਗ ਜਾਣੀ ਮੂੰਹ ਤੇ ਤੇਰੇ ਪਿਆਰ ਤੇ।
ਵੀਰੇ ਆ ਜਾ ਆ ਜਾ। ਉਹ ਨੋ ਨੋ
ਵੀਰ ਹਟ ਜਾ। ਨੋ ਨੋ।
ਘੋੜਾ, ਘੋੜੇ ਦੀ ਬਣਾਈ ਆ ਜਿਹਦਾ ਸ਼ੇਪ।
ਟਰੱਕ ਪਤਾ ਨਹੀਂ ਕਿਹੜਾ ਕਿੰਨੇ ਸੰਨ ਪੁਰਾਣਾ ਹੁਣ ਬਣਾਉਂਦੇ ਹੋਣੇ। ਚਾਓ
ਇਹ ਵੀ ਕੀ ਆ? ਵਾਹ ਵਾਹ।
ਇਹ ਜਿੱਦਾਂ ਬੈਲਟ ਕਰ ਕਰ ਕੇ ਬਣਾਈਆਂ ਹਨਾ ਸਾਰਾ ਕੁਛ।
ਵੀਰੇ ਨੋ, ਵੀਰੇ ਹਟ ਜਾ,
ਵੀਰੇ ਵੀਰੇ ਨੋ ਤੁਕਾਰੇ
ਤੂੰ ਏਦਾਂ ਕਰਦਾ ਕਰਦਾ ਵੀਰੇ।
ਦੇਖੀ ਦਾ ਹੀ ਆ ਕੱਲਾ।
ਸ਼ਾਨੀ, ਇਹਦੇ ਇਹਦੇ ਇੱਥੇ ਫੋਟੋ ਖਿਚਾ ਲਾ। ਵੀਰੇ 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 ਕੋ ਅਰੇ ਮੋਰੇ ਹੋ ਜਾਓ, ਮੋਰੇ ਹੋ ਜਾਓ। ਮੇਰੀ ਵੀ ਖਿੱਚਦੀ ਆ ਇੱਥੋਂ ਵੀਡੀਓ ਚੱਲਦੀ ਸੀ, ਇੱਥੋਂ ਖਿੱਚਣੀ ਆ।
ਵੀਰਾ ਖੜਾ ਦੇਖਦਾ ਜੱਫੀ ਕਿੱਦਾਂ ਪਈ ਆ, ਢੇਰੀ ਹੋਇਆ ਹੈ।
ਬਸ ਚਿੱਟੇ ਤੋਂ ਖਿੱਚ।
ਮੈਂ ਇੱਥੇ ਦੇਖੀ ਡੈਡੀ,
ਮੱਕੜੀਆਂ ਬਣਾਈਆਂ ਹਨਾ ਜਾਨੀ। ਦੇਖਦਾ ਕਿੰਨਾ ਸਮਾਨ ਇੱਧਰ ਰੱਖਿਆ।
ਡੈਡੀ ਫੋਰ ਰੋਬੋਟ।
ਜਿਹੜੀਆਂ ਟੁੱਟੀਆਂ ਗੱਡੀਆਂ ਗੁੱਡੀਆਂ ਲੈ ਕੇ ਜਾਂਦੇ ਆ, ਉਹ ਬਣਾਉਂਦੇ ਆ।
ਹਾਂ, ਤੇ ਉੱਤੇ ਕਲਰ ਕੀਤਾ ਨਹੀਂ, ਜਿੱਦਾਂ ਸਪਰੇਅ ਨਹੀਂ ਕਲਰ ਹੁੰਦੀ ਜਿਹੜਾ।
ਹਮ ਆਹ ਆਪਣੇ ਪਈ ਆ ਇੱਥੇ। ਆਹ ਇਹ ਬਣਾਈ ਬੱਬੂ ਜੇ।
ਹੂੰ
ਉਹ ਗੁਰਵੀਰ ਉੱਧਰ ਵੀ ਦੇਖਣ ਗਿਆ ਹੁਣ। ਹੋਰ
ਬਾਕੀ ਵੀ ਕਮਾਲ ਦੀ ਚੀਜ਼ ਕੀਤੀ ਹੈ।
ਬਣਾਈ ਆ ਨਾ ਗੱਡੀ।
ਹਾਂ, ਬਣਾਉਣ ਨੂੰ ਇਹ ਕੀ ਦਿਮਾਗ ਜਿਹਨੇ ਭਾਈ ਲਾਇਆ। ਇਹ ਇੱਕ ਬੁੜੀ ਆ ਤੇ ਦੋ ਬੰਦੇ ਆ, ਜਿੱਦਾਂ ਉਹ ਬੁੜੇ ਹੋਏ ਆ ਹੁਣ।
ਹਾਂ, ਗਾਂਹ ਨਿਆਣੇ ਜਿਹੇ ਲੱਗੇ ਆ, ਮੁੰਡੇ ਜਿਹੇ ਕੁੜੀਆਂ।
ਮੈਨੂੰ ਮੇਰੇ ਦੋਸਤ ਉਹਨੇ ਦੱਸਿਆ ਸੀ, ਕਹਿੰਦਾ ਵੀ ਉੱਥੇ ਵਧੀਆ ਚੀਜ਼ ਆ ਬਣਾਈ। ਆਹ ਸਾਨੇ ਸਭ ਤੋਂ ਵੱਡਾ ਹਨਾ।
ਗੁਰਵੀਰ, ਆਹ ਦੇਖ ਕਿੱਡਾ ਵੱਡਾ ਆ। ਆਹ ਨਾ ਦੇ ਉਹ ਫੋਟੋ ਖੜ ਜਾ।
ਇੱਥੇ ਕੀ ਹੈਗਾ?
ਵੀਰ, ਆਹ ਦੇਖ ਵੀ ਇੱਧਰ ਦੇਖ ਨਾ।
ਆਹ ਹੱਥ ਪਤਾ ਕਾਹਦੇ ਬਣਿਆ? ਉਹ ਪੈਪ ਨਹੀਂ ਜਿਹੜੇ, ਦੇਖ ਲੈ ਪਲਾਸਟਿਕ ਦੇ।
ਆਹੋ। ਆ ਮੱਛੀ ਜੀ ਬਣਾਈ ਆ ਜਸ਼ਨ ਇੱਧਰ ਨੇ।
ਇੱਧਰ ਰਹਿੰਦੇ, ਇੱਧਰ ਦੇਖ ਲਈ ਕੀ ਆ।
ਇੰਨਾ ਹੀ ਹੈਗਾ?
ਮੇਰੇ ਹਿਸਾਬ ਨਾਲ ਰਹਿੰਦੇ ਵੀ ਇੱਥੇ ਕੋਈ।
ਗਾਂ ਨਹੀਂ ਹੈਗਾ, ਬਸ ਇੱਥੇ ਤੇ ਹੀ ਆ।
ਨਹੀਂ, ਇੱਥੇ ਤੱਕ ਹੀ ਉਹਦਾ।
ਬਸ ਆਹ ਇੰਨੇ ਕੀ ਆ।
ਬਰਾ।
ਬਾਕੀ ਉਹ ਕੈਂਪ ਜਿਹਾ ਖੜੇ ਆ ਤੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਪਈਆਂ।
ਹੂੰ
ਇਹ ਕੀ ਬਣਾਇਆ ਦੇਖਾ?
ਡਾਇਨਾਸੌਰ ਲੱਗਦਾ।
ਆ ਗੁੱਡੀ ਜੀ ਉਹਨੂੰ ਜਿੰਦਾ ਲਾਇਆ ਦੇਖੀ।
ਹਾਂ, ਖੇਡਾਂ ਹੀ ਆ।
Mama, wait.
ਕੀ ਵੇ
ਆ ਫੌਜੀਆਂ ਵਾਲੇ ਟਰੱਕ ਆ ਹਨਾ, ਪੁਰਾਣੇ ਜਿਹੜੇ ਫੌਜੀਆਂ ਵਾਲੇ। ਮਰਸਡੀ ਦਾ ਲਿਖਿਆ ਤਰਗਾ, ਉਹ ਮਰਸਡੀ।
ਪੱਧਰੇ ਜਿਹੇ ਬਣਾਇਆ ਹੋਇਆ ਨਾ ਇਹਨਾਂ ਨੇ।
ਹੂੰ ਉਹ ਤੇ ਕੱਪੜੇ ਸੁੱਕਣੇ ਪਾਏ ਆ, ਕੈਂਪਰ ਕਰਕੇ ਰਹਿੰਦੇ ਹਨਾ।
ਰਹਿੰਦੇ ਆ ਇੱਧਰ ਨੂੰ ਵੀ ਆ। ਹੂੰ, ਇੱਧਰ ਵੀ ਹੈਗੇ ਆ।
ਹਾਂ, ਫੇਰ ਅੰਦਰ ਹੀ ਇੱਥੇ ਬਣਾਉਂਦੇ ਆ।
ਹੂੰ
ਜਿੱਦਾਂ ਉਹ ਮੋਟਰਸਾਈਕਲ ਆ, ਉਹ ਪੁਰਾਣਾ ਨਵਾਂ ਆ ਮੋਟਰਸਾਈਕਲ, ਔਰ ਕੱਪੜੇ ਪਾਏ ਆ।
ਹੂੰ ਆ ਇੱਥੇ ਕੰਮ ਕਰਦੀਆਂ
ਹਾਂ,
ਕੁੜੀ ਜਿਹੀ।
ਫੇਰ ਇਹਦੀ ਟੈਟ ਟੂਟ ਰੱਖੀ ਦੀ ਇਹਨਾਂ ਨੂੰ ਕੀ ਫਾਇਦਾ ਹੁੰਦਾ?
Joy. Mama, I found. Bye bye first.
ਠੀਕ ਹੈ।
I found this.
ਕੀ ਹੋ ਗਿਆ
Let's try it one.
ਹੈਂ?
ਕੀ ਪਤਾ ਨਹੀਂ ਕੀ ਕਹਿੰਦੇ।
ਕੀ ਕਹਿੰਦਾ ਵੀਰ?
I want to eat hot banana.
ਉਹਦੇ ਮਾਂ ਦਾ ਬਣਾਇਆ ਹਾਂ।
ਬਨਾਨਾ।
I like
ਉਹ ਨਹੀਂ ਖਾਂਦਾ ਬਨਾਨਾ ਆ ਉਹਨਾਂ ਦਾ।
ਕੀ ਕਹਿੰਦਾ ਵੀਰ?
this
ਬਨਾਨਾ। ਅੱਛਾ,
banana.
ਹਾਂ, ਬਸ ਬਸ।
Of course. Here.
ਲੈ
ਉਹ ਨਹੀਂ ਖਾਂਦਾ ਇਹ।
ਬਨਾਨਾ ਕਹਿੰਦਾ ਦੇਣਾ ਮੈਂ।
ਵੀਰੇ, ਇਹ ਕੀ ਆ? ਅੱਛਾ।
ਗਰਾ
Mama, what is that?
ਗ੍ਰਾਸੇ। ਉਹ ਕਹਿੰਦੇ ਇੱਧਰ ਜੇ ਘੁੰਮਣਾ। ਆਹ ਦੇ ਪੁਰਾਣੇ ਜਿਹੜਾ ਸਮਾਨ
ਆ ਦੇ ਆ ਦੇਖ ਇੱਧਰ ਬਣਾਈ ਹੋਈ ਸੀ ਉਹਨਾਂ ਨੇ।
ਜਿਹੜਾ ਉਹ ਉਹਨਾਂ ਨੇ ਮੋਹਰੇ ਹੁੰਦੇ ਆ ਟੰਗ ਰੱਖੇ।
ਹਾਂ,
ਨਹੀਂ, ਇਹ ਮੈਨੂੰ ਲੱਗਦਾ ਮੋਟਰਸਾਈਕਲ ਵਾਲੀ ਚੀਜ਼ਾਂ
ਦੇਖੋ ਕਿੰਨੇ ਬਣਾ
ਮੰਮਾ ਵੀ ਆ।
ਨੇ ਬਣਾਈ।
ਬਣਾਉਣਾ ਨਹੀਂ ਕਮਾਲ ਕੀਤੀ ਹੈ। ਵੀਰੇ, ਆ ਗਿਆ ਤੂੰ ਹੁਣ।
ਕਚਰਾ ਇਕੱਠਾ ਕਰਕੇ ਦੇਖ, ਆ ਦੇਖੀ ਕਿੰਨਾ ਪੁਰਾਣਾ ਪੁਰਾਣਾ
ਹਾਂ ਹਾਂ ਹਾਂ, ਸਾਰਾ ਕੱਪ ਬਣਾ ਰਹੇ
ਆ ਕੁਰਸੀ ਆ ਦੇਖੀ, ਪਤਾ ਨਹੀਂ ਕਿੰਨੀ ਕਿਹੜੀ ਪੁਰਾਣੀ ਹੈ।
Mama, wait.
ਲੱਕੜੀ ਲਾਈ ਉਹਨਾਂ ਨੇ।
Baby.
ਆਹ ਦੇਖ ਇੱਧਰ ਵੀਰ ਕੀ ਕਰਦਾ, ਜਾਣ ਕੇ ਆਪੇ ਰੱਖ ਕੇ ਆਪੇ ਲੱਭੀ ਜਾਂਦਾ।
Spider-Man.
ਆਇਆ ਆਇਆ ਵੀਰ।
Spider-Man.
ਵੀ ਤੂੰ ਵੀ ਏਦਾਂ ਦੀਆਂ ਚੀਜ਼ਾਂ ਲੈ ਲੈ, ਇੱਥੇ ਪੈਸੇ ਲਾਉਣੇ ਨੇ। ਆਹ ਦੇਖ ਇੱਧਰ ਬੋਤਲਾਂ ਦਾ ਬਣਾਇਆ।
ਆ ਦੇ ਲਿਖਿਆ ਲਵੋਰੋ, ਕਹਿੰਦੇ ਜੇ ਅਲਕੋਹਲ ਪੀ ਕੇ ਜਾਓਗੇ ਤੇ ਅੱਜ ਦਾ ਸੱਟ ਲੱਗ ਜਾਣੀ ਤੁਹਾਡੇ।
ਹੂੰ
ਲਵੋਰੋ ਪੀਓ ਅਲਕੋਹਲ।
ਉਹ ਦੇਖ ਇੱਧਰ ਸ਼ੀਸ਼ੇ ਦੀਆਂ ਬੋਤਲਾਂ ਲਾ ਲਾ ਕੇ ਪਈਆਂ ਹੋਈਆਂ।
ਹੂੰ ਚਾਓ। ਇੱਧਰ ਨਹੀਂ ਐਂਟਰ ਹੋਣਾ। ਅੱਛਾ, ਇੱਧਰ ਘਰ ਆ ਨਾ।
ਹਾਂ, ਇੱਧਰ ਥੋੜੀ ਬਣਾਈ ਹੋਈ ਆ।
ਉਹ ਇੱਥੇ ਕਿ ਨਿਕਲਿਆ ਸੀ।
ਹੂੰ ਪੁਰਾਣੇ ਭੰਗੂੜੇ ਦੀ
Oh, what the hell?
ਛੋਟੀ ਜਿਹੀ ਗੱਡੀ ਆ। ਸ਼ਾਨਾ ਦੇ ਲਾ।
Here, Mama. Oh, Daddy, ਇਹ ਤੋਤਾ ਦਨੀ।
ਨਾ ਵੀਰਾ ਜਾਕਾ ਨੀ ਲਾਉਣਾ ਵੀਰੇ, ਹਵਾ ਚੱਲਦੀ।
ਨਹੀਂ ਚੱਕਣ ਨੂੰ।
ਆ ਜਾ ਆ ਜਾ।
ਚਾਓ ਚਾਓ। ਉਹ ਗਿੱਲਾ ਆ ਗੁਰਵੀਰ।
ਉਹਨੇ ਕਰ ਲਾ ਕਰ ਲਾ ਕਰ ਲਾ ਕਰ ਲਾ।
ਗੁਰਵੀਰ ਡੈਗੂ ਜੂ।
ਉੱਪਰ ਗਿਆ ਜਾਣਾ ਇੱਕ ਵਾਰੀ।
ਪਤਾ ਨਹੀਂ ਹੁੰਦਾ ਉਹ ਸਹੀ ਨਾ ਹੋਵੇ।
ਨਹੀਂ ਨਹੀਂ ਸਹੀ ਆ, ਗੱਡਿਆ ਪੂਰਾ।
Daddy.
Gurshan ਦੇਖ ਲੈ।
Daddy, guarda.
ਨਾ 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 ਨਾ।
Daddy, guarda.
ਇਹ ਵੀਰੇ ਜ਼ਿਆਦਾ ਨਿੱਕੇ ਨਿਆਣਿਆਂ ਲਈ ਆ, ਤੂੰ ਹੁਣ ਵੱਡਾ ਹੋਇਆ ਆ।
ਚੱਲ ਆਇਆ।
ਆ ਜਾ ਚੱਲੀਏ।
Come, seduto.
ਆ ਜਾ ਆ ਚੱਲ।
ਵੀਰ ਨੇ ਨੀ ਘੁੰਮਣਾ।
What's his
ਉਹਨੂੰ ਬਹਿ ਲੈਣ ਦੇ, ਬਹਿ ਲੈਣ ਦੇ, ਉਹ ਬਹਿ ਲੈਣ ਦੇ। ਸ਼ਾਨੀ ਰੋਕੀ। ਵੀਰ ਬਹਿ ਜਾ।
Seduto.
ਉਹ ਪਿੱਛੇ ਉਹ ਵੱਡਾ।
ਉਹ ਇਹ ਚ ਕੁਰਸੀ ਨਹੀਂ।
Here.
ਉੱਥੇ ਬੈਠ, ਉੱਥੇ ਬੈਠ।
ਪੈਰ ਰੱਖ ਮੰਮੀ ਵੀ ਨੂੰ ਕਹਿ ਪੈਰ ਇੱਥੇ ਰੱਖੇ।
ਮੈਨੂੰ ਪਤਾ ਹੈ, ਉੱਪਰ ਪੈਰ ਰੱਖ ਵੀਰੇ। ਏਦਾਂ ਚੱਲ।
ਇੱਥੋਂ ਘੁਮਾਈਦਾ, ਇੱਥੋਂ ਘੁਮਾਈਦਾ।
ਉਹ ਡਰ ਗਿਆ।
ਤੂੰ ਬੈਠਾ ਨਾ ਚੱਜ ਨਾਲ ਪੈਰ ਕਾ ਥੱਲੇ ਕਰਦਾ ਤੂੰ। ਚੱਲ।
ਮਾਮਾ।
ਹਾਂ।
ਉਹ ਦੇਖ, ਉਹ ਰਹਿਣ ਦੇ, ਡਰਦਾ। ਆ ਜਾ ਸ਼ਨੀ।
ਨਹੀਂ, ਇੱਥੇ ਕੀ ਹੈ?
ਇਹ ਤਾਂ ਉੱਡ ਗਿਆ।
ਉਹ cavallo.
ਕੀ ਹੋ ਗਿਆ? ਆ ਜਾ ਬ్రో, ਕੀ ਕਰਨਾ ਹੁਣ? ਮੇਰਾ ਹੁਣ ਫੇਰ ਚੱਲ ਗਿਆ। ਆ ਜਾ।
ਮੈਂ ਰੋਮਾ ਤੇ ਹੈਗਾ।
Hey.
Tony, come.
ਹਾਂ।
Cavallo. Tony. Tony?
ਹੂੰ ਹੂੰ।
What are you doing? ਮੈਂ cavallo ਤੇ ਬੈਠਾ।
ਕਰ ਲਈ ਸੀ ਇਹ।
Mama, look at.
ਉੱਪਰ ਦੇਖੀ। ਇੱਧਰ ਨਹੀਂ, ਇੱਧਰ ਨਹੀਂ ਕਰਨੀ, ਚੱਲ ਬਾਹਰ ਨੂੰ।
ਉਹ ਕਿੰਨੀਆਂ ਇਹ ਮਸ਼ੀਨਾਂ ਕਿਹੜੀਆਂ ਦੇ
ਵੀਰਾ ਦੇਖ ਲੈ, ਛੇੜ ਕੇ ਜਾਂਦਾ ਚੀਜ਼ ਨੂੰ।
ਆ? ਇੰਡੀਆ 'ਚ ਨਹੀਂ ਆਪਣੇ ਹੁੰਦੀਆਂ ਸੀ ਜਿਹੜੇ ਹਾਲਟ ਜੇ।
ਆਹੋ ਆਹੋ।
ਤੇ ਆ ਆ ਰਾ ਜਿਹੜਾ ਪੁਰਾਣਾ ਜਿਹਦੇ ਇਹ ਵੀ ਰੱਖਿਆ ਨਹੀਂ।
ਦੇਖ ਕੇ ਤਾਂ ਦੇਖ। ਬਾਕੀ ਨਹੀਂ ਹੈ ਦੱਸਿਆ ਨਾ, ਉਹ ਕਹਿੰਦਾ ਇੱਥੋਂ ਰਾਹ ਨਿਕਲ ਜਾਣਾ ਇੱਧਰ ਨੂੰ।
ਉਹ ਵੀ ਹੈਗੀ ਹੈ।
ਉਹ ਇਹੀ ਆ।
ਨਹੀਂ, ਬਾਲਾ ਨਹੀਂ ਵੱਡਾ।
ਇੰਨਾ ਕੀ ਇਹੋ ਜਿਹੇ ਬਣਾਉਂਦੇ ਆ ਹੋਰ।
ਪਤਾ ਆ ਦੇਖ।
ਦਿਖਾਣਾ ਬਣਾਉਂਦੇ ਇਹੋ ਜਿਹੇ, ਉਹ ਅੰਦਰ ਲੱਗੇ ਆ।
ਹੂੰ ਆ ਪੁਰਾਣੀ ਕਾਰ ਇਹ ਤਾਂ ਚੱਲਦੀ ਹੈ।
ਦੂਏ ਨੀ ਹੁੰਦੇ ਜਿਹੜੇ ਖੰਭੇ ਖੰਭੇ ਟ੍ਰਾਂਸਫਾਰਮ।
ਹੈਂ, ਆਹੋ ਆਹੋ, ਟਰਾਂਸਫਾਰਮ ਹੁੰਦੇ ਆ ਨਾ ਉਹ ਚੀਜ਼। ਉਹਦਾ ਦੋ ਗੱਡੇ ਆ, ਦੇਖ ਲੈ।
ਕੀ ਇਹ ਚੱਲਦੇ ਥੋੜੀ ਆ ਕਿਸਾਨ ਮੇਰੇ ਤੋਂ। ਉਹ ਦੇ ਵੀਰ ਕਹਿੰਦਾ ਮੈਂ ਬਹਿਣਾ।
ਨਹੀਂ ਫੋਟੋ।
ਖਿੱਚੀ ਆ ਮੈਂ।
ਹਾਂ, ਕੀ ਹੋਇਆ ਵੀਰ? ਕੀ ਕਰਦਾ ਮੋਰੇ ਗਾਰਾ ਕਿਸਾਨ ਮੋਰੇ।
ਆ ਵੀ ਆਰਾ ਜਿਹਾ ਲੱਗਦਾ ਮੈਨੂੰ। ਆ ਪਤਾ ਨਹੀਂ ਕਾਹਦੀ ਮਸ਼ੀਨ, ਕਿਹੜੀ ਮਸ਼ੀਨ ਆ, ਆਰਾ ਜਿਹਾ, ਆਰੇ ਜੇ ਵਾਂਗੂ ਆ।
ਵੀਰੇ ਕੀ ਹੋਇਆ? ਹਾਂ ਜਾਣਾ ਜਾਣਾ, ਚਲਾ ਜਾ।
ਵੀਰੇ ਕੀ ਹੋਇਆ?
ਇਹਦੇ ਕਿੱਥੇ ਚੜਦਾ? ਉਹ ਮੈਨੂੰ ਇੱਧਰ ਆਹ ਨਹੀਂ, ਉਹ ਵਿੱਚ ਇਹਦੇ
ਇਹਦਾ ਪੈਰ ਜਿਹਾ ਮੁੜਿਆ ਲੱਗਦਾ ਸੀ।
ਲੈ ਕੇ ਜਾਣਾ ਇੱਥੇ।
ਲੱਗਾ, ਛੋਟੀ ਜਿਹੀ ਲੱਗੀ ਪੈਰ ਤੇ।
ਨਹੀਂ ਪੁੱਤ, ਇੱਥੇ ਇੱਥੇ ਖਿੱਚੀ ਆ। ਹਾਂ, ਇੱਥੇ ਮੈਂ ਖਿੱਚੀ ਹੈ।
ਹੂੰ
ਕਿੱਥੇ ਚੱਲ ਆਹ ਲੈ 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 ਕੁਆੜ ਤੋੜੀਆ ਵੀਰ ਆਉਣੇ ਦੇਖਾਂ ਉੱਥੇ ਚੜ ਗਿਆ। ਇਹ ਖਾਣ ਕਿੱਥੇ ਆਪਣਾ
ਉਹ ਤੇਰੀ
ਸਮਾਈਲ।
ਚੜ ਜਾ ਹੁਣ,
ਕੀ ਹੋਇਆ? ਚੜ ਨਹੀਂ ਹੁੰਦਾ?
ਨਹੀਂ ਨਹੀਂ ਮੈਂ
ਚੜ੍ਹ ਤੇ ਸਹੀ, ਚੜ ਹੋ ਜਾਣਾ।
ਚੱਲ ਹੋ ਗਈ।
ਸਾਨੂੰ ਡਰਦਾ ਸੀ। ਆਏ ਵੀ ਚੱਲੀਏ।
ਇਹ ਆ ਤਾਂ ਦੂਏ ਛੰਨ ਜਿਹੜੇ ਆ, ਆਪਾਂ ਕੀ ਰੋਬੋਟ ਕਹਿੰਦੇ ਇਹਨਾਂ ਨੂੰ, ਉਹੋ ਜਿਹੀ ਬਣਾਈ ਆ ਤੇ ਰੋਬੋਟ।
ਇਹ ਆਈ
ਗੁਰਵੀਰ ਹਟ ਜਾ, ਗੁਰਵੀਰ ਹਟ ਜਾ। ਹਾਂ,
ਉਹ ਵੀਰੇ ਸਿੰਘ ਉਹਦੇ ਖਿੱਚਣ ਲੱਗ ਪਿਆ।
ਇਹ ਉਹ ਆ ਜਿਹੜੇ ਤੇ ਬਹਿ ਕੇ ਨਹੀਂ ਇਹਦੇ ਗੋਲ ਗੋਲ ਘੁੰਮਦੇ ਹੁੰਦੇ, ਏਦਾਂ ਦਾ ਬਣਾਇਆ ਇਹਨੇ। ਵਿੱਚ ਪਾਣੀ ਆ ਇਹਦੇ। ਵੀਰੇ ਹਟ ਜਾ, ਚੱਲ।
ਹੂੰ, ਮੀਂਹ ਜਿਹਾ ਪਿਆ ਸੀ।
ਆਹ ਕਿੱਦਾਂ ਬਣਾਇਆ, ਖੜਾ ਕੀਤਾ ਜੀ। ਜਾਨੇ ਨਹੀਂ, ਉੱਪਰ ਨਹੀਂ ਤੇ ਚੜ੍ਹ ਹੋਣਾ ਪਤਾ।
ਚੱਲ ਆ ਜਾ ਵੀਰੇ, ਛੇੜੀ ਦਾ ਨਹੀਂ ਹੁੰਦਾ ਪੁੱਤ। ਵੀਰੇ ਨੋ,
ਦੇ ਲਾ
ਵੀਰੇ ਨੋ, ਵੀਰ ਨੋ, ਵੀਰ ਨੋ
ਉੱਪਰ ਨੂੰ ਬਚਾਉਣਾ ਨਹੀਂ ਹਲਕੇ ਆ ਤੇ ਉੱਧਰ ਰੱਖੇ ਅਗਲੇ ਹੀ ਸੋਲੇ।
ਆਇਆ। ਉਹ ਜਿਹੜੇ ਉਹ ਬਾਹਾਂ ਪਤਾ ਕਾਹਦੀਆਂ ਬਣਾਈਆਂ, ਜਿਹੜੇ shocker ਨਹੀਂ ਹੁੰਦੇ।
My dinosaur.
ਕਿੱਥੇ ਡਾਇਨਾਸੌਰ?
ਆਹ ਡਰਮ ਵੱਢਿਆ ਆ ਤੇ
ਕਿੱਥੇ ਡਾਇਨਾਸੌਰ ਆ? ਇਹ ਡਾਇਨਾਸੌਰ ਆ
ਇਹ ਪਤਾ ਨਹੀਂ ਕੀ ਹੋਣਾ।
ਬਣਾਇਆ ਲੈ ਲੈ।
Harry Potter.
ਹਾਂ,
ਸ਼ਾਨਾ ਫੋਟੋ ਕਹਿੰਦਾ ਮੈਂ ਨਹੀਂ ਖਿੱਚੀ। ਚੱਲ
ਬੱਬੂਆਂ ਤੇ ਬੈਠੀ ਜਾਂਦਾ।
ਰੋਜ਼ ਲੱਗ ਗਿਆ ਫਿਰ। ਚੱਲ ਆ ਲੋਹਾ ਇਕੱਠਾ ਕਰਕੇ ਨਹੀਂ, ਆ ਦਰਵਾਜ਼ਾ ਪਹਿਲਾਂ ਬਣਾਇਆ ਦੇਖੀ ਇਹਨੂੰ।
ਆਹੋ,
ਇਹ ਦਰਵਾਜ਼ੇ ਵਾਲੀ ਸ਼ੇਡ ਬਣਾਈ ਆ। ਆ ਜਿਹੜੇ ਪੁਰਾਣੇ ਕੰਪਿਊਟਰ ਨਹੀਂ ਹੁੰਦੇ ਤੇ ਉਹ ਔਰ ਉਹਦਾ ਉਹਦਾ ਆਹੋ ਉਹਦਾ ਬਣਾਇਆ ਦੇਖ।
ਖੋਲ ਕੇ ਖੜਾ ਕੀਤਾ ਆ।
ਚਲੋ ਆਪਣੀ ਗੱਡੀ ਖੜੀ ਆ।
ਲਓ ਜੀ, ਵਧੀਆ ਸੀਗਾ ਤੇ ਹੈਗਾ ਚੱਲ ਛੋਟਾ ਸੀ, ਪਰ ਇੱਥੇ ਟੈਟੂ ਹੈ ਨਹੀਂ ਕੋਈ। ਉੱਦਾਂ ਇਹ ਪੁਰਾਣੇ ਬੁ- ਅਹ ਇੱਕ ਬੁੜੀ ਤੇ ਦੋ ਬੰਦਿਆਂ ਨੇ ਬਣਾਇਆ ਆ ਤੇ ਲੋਕੀ ਆਉਂਦੇ ਆ ਦੇਖਣ। ਤੇ ਰਿਮਨੀ ਨਾਰਥ ਤੋਂ ਛੇ ਸੱਤ ਕਿਲੋਮੀਟਰ ਆ, ਸੰਤ ਐਂਜਲੋ ਪਿੰਡ ਦਾ ਨਾਂ, ਤੇ ਵਧੀਆ ਚੀਜ਼ ਆ। ਤੇ ਚਲੋ ਹੁਣ ਘਰ ਨੂੰ ਚੱਲਦੇ ਆ ਤੇ ਬਲੌਗ the and ਕਰਦੇ ਆ। ਤੇ ਉਮੀਦ ਕਰਦੇ ਤੁਹਾਨੂੰ ਵਧੀਆ ਲੱਗਾ ਹੋਊਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਧੰਨਵਾਦ।